ਵਿਸਾਖੀ ਖਾਲਸੇ ਦਾ ਪ੍ਰਕਾਸ਼ ਦਿਹਾੜਾ, ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ, ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਔਰ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ, ਸਿੱਖਾਂ ਦੇ ਪਹਿਲੇ ਗੁਰੂ ਸਾਹਿਬ, ਉਹਨਾਂ ਦਾ ਪ੍ਰਕਾਸ਼ ਦਿਹਾੜਾ, ਇਹ ਉਹ ਚਾਰ ਮੌਕੇ ਹੁੰਦੇ ਨੇ ਜਾਂ ਚਾਰ ਦਿਹਾੜੇ ਹੁੰਦੇ ਨੇ ਜਦੋਂ ਭਾਰਤ ਵਾਲੇ ਪੰਜਾਬ ਤੋਂ ਸਿੱਖ ਸ਼ਰਧਾਲੂਆਂ ਦਾ ਜੱਥਾ ਜਿਹੜਾ ਹੈ ਉਹ ਪਾਕਿਸਤਾਨ ਦੇ ਵਿੱਚ ਜਿਹੜੇ ਗੁਰੂ ਧਾਮ ਨੇ, ਜਿਹਦੇ ਵਿੱਚ ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਹੋਰ ਤਮਾਮ ਥਾਵਾਂ ਨੇ ਜਿਹੜੀਆਂ ਤਮਾਮ ਗੁਰੂ ਧਾਮ ਨੇ, ਉਹਨਾਂ ਦੇ ਦਰਸ਼ਨ ਕਰਨ ਦੇ ਲਈ ਜੱਥਾ ਇੱਥੋਂ ਜਾਂਦਾ। ਉੱਨੀ ਸੌ ਸੰਤਾਲੀ ਜਦੋਂ ਵੰਡ ਹੁੰਦੀ ਆ, ਉਜਾੜਾ ਹੁੰਦਾ, ਉਸ ਤੋਂ ਬਾਅਦ ਉੱਨੀ ਸੌ ਪੰਜਾਹ ਦੇ ਵਿੱਚ ਲਿਆਕਤ ਅਲੀ, ਜੋ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸੀ, ਤੇ ਭਾਰਤ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ, ਉਹਨਾਂ ਦੇ ਵਿਚਕਾਰ ਸਮਝੌਤਾ ਹੁੰਦਾ, ਜਿਹਦੇ ਵਿੱਚ ਜਿਹੜੇ ਸ਼ਰਧਾਲੂ ਨੇ, ਚਾਹੇ ਉਹ ਭਾਰਤ ਤੋਂ ਹੋਣ ਚਾਹੇ ਉਹ ਪਾਕਿਸਤਾਨ ਤੋਂ ਹੋਣ, ਜਿਹੜੀਆਂ ਥਾਵਾਂ ਨੇ ਦੋਨਾਂ ਮੁਲਕਾਂ ਦੇ ਵਿੱਚ ਧਾਰਮਿਕ ਥਾਵਾਂ ਨੇ ਜਿੱਥੇ ਸ਼ਰਧਾਲੂ ਸ਼ਰਧਾ ਰੱਖਦੇ ਨੇ, ਉੱਥੇ ਉਹਨਾਂ ਦੇ ਆਉਣ ਜਾਣ ਦੇ ਲਈ ਇੱਕ ਸਮਝੌਤਾ ਹੁੰਦਾ। ਉੱਨੀ ਸੌ ਪੰਜਾਹ ਦੇ ਵਿੱਚ ਇਹ ਸਮਝੌਤਾ ਹੁੰਦਾ ਤੇ ਉਸ ਤੋਂ ਬਾਅਦ ਸ਼ਿਮਲਾ ਸਮਝੌਤੇ ਦੇ ਵਿੱਚ ਵੀ ਇਸ ਦਾ ਜ਼ਿਕਰ ਹੁੰਦਾ ਤੇ ਸ਼ਰਧਾਲੂ ਜਿਹੜੇ ਨੇ ਉਹ ਆਉਣਾ ਜਾਣਾ ਸ਼ੁਰੂ ਕਰਦੇ ਨੇ। ਪਰ ਹੁਣ ਤਾਜ਼ਾ ਮਾਮਲਾ ਜਿਹੜਾ ਜਾਂ ਕਹਿ ਲਓ ਕਿ ਤਾਜ਼ਾ ਗੱਲ ਜਿਹੜੀ ਹੈ ਉਹ ਉੱਠੀ ਹੈ ਕਿ ਸਿੱਖ ਸ਼ਰਧਾਲੂਆਂ ਦਾ ਜੱਥਾ ਇਸ ਵਾਰ ਪਾਕਿਸਤਾਨ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਹੈ ਉਸ ਮੌਕੇ ਨਹੀਂ ਜਾ ਪਾਏਗਾ, ਕਿਉਂਕਿ ਭਾਰਤ ਸਰਕਾਰ ਨੇ ਸਿਕਿਉਰਿਟੀ ਰੀਜ਼ਨਸ ਜਿਹੜੇ ਆ ਦਿੱਤੇ ਆ ਕਿ ਸੁਰੱਖਿਆ ਦਾ ਹਵਾਲਾ ਦੇ ਕੇ ਇਸ ਜੱਥੇ ਦੇ ਜਾਣ ਦੇ ਉੱਪਰ ਜਿਹੜੀ ਆ ਉਹ ਰੋਕ ਲਗਾ ਦਿੱਤੀ ਹੈ। ਇਸ ਨੂੰ ਲੈ ਕੇ ਸਿੱਖ ਸੰਗਤ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਰੋਸ ਵੀ ਹੈ ਉਹ ਦੇਖਣ ਨੂੰ ਮਿਲ ਰਿਹਾ ਹੈਗਾ। ਪਰ ਤੁਹਾਨੂੰ ਦੱਸ ਦਈਏ ਕਿ ਵਿਦੇਸ਼ਾਂ ਤੋਂ ਲਗਾਤਾਰ ਸ਼ਰਧਾਲੂ ਜਿਹੜੇ ਨੇ ਉਹ ਪਾਕਿਸਤਾਨ ਦੇ ਵਿੱਚ ਆਉਂਦੇ ਨੇ, ਖਾਸ ਤੌਰ ਤੇ ਸਿੱਖ ਜਿਹੜੇ ਆ ਉਹ ਵੱਡੀ ਗਿਣਤੀ ਦੇ ਵਿੱਚ ਵਿਦੇਸ਼ਾਂ ਤੋਂ ਆਉਂਦੇ ਨੇ। ਔਰ ਇਹੀ ਰੋਕ ਲਾਉਣ ਤੋਂ ਬਾਅਦ ਜਿਹੜੇ ਪੰਜਾਬ ਦੇ ਸਿੱਖ ਨੇ ਉਹ ਤਰਕ ਵੀ ਦੇ ਰਹੇ ਨੇ ਕਿ ਜੇਕਰ ਵੱਡੀ ਗਿਣਤੀ ਦੇ ਵਿੱਚ ਵਿਦੇਸ਼ਾਂ ਤੋਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਹੋਰ ਤਮਾਮ ਮੁਲਕਾਂ ਤੋਂ ਸ਼ਰਧਾਲੂ ਪਾਕਿਸਤਾਨ ਦੇ ਵਿੱਚ ਜਾ ਕੇ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰ ਸਕਦੇ ਨੇ ਤੇ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਉਹ ਬਿਲਕੁਲ ਬਾਕੂਬ ਤਰੀਕੇ ਨਾਲ ਉੱਥੇ ਕੀਤੀ ਜਾ ਰਹੀ ਹੈ, ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੈ, ਕੋਈ ਭੈ ਨਹੀਂ ਹੈ, ਉਹਨਾਂ ਦੇ ਉੱਪਰ ਕੋਈ ਹਮਲਾ ਜਿਹੜਾ ਉਹ ਨਹੀਂ ਹੋ ਰਿਹਾ ਜਾਂ ਉਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ, ਤਾਂ ਫਿਰ ਇੱਥੋਂ ਸਿੱਖ ਜੱਥਾ ਰਵਾਨਾ ਕਰਨ ਦੇ ਲਈ ਇਹ ਤਰਕ ਜਿਹੜਾ ਉਹ ਕਿੰਨਾ ਕੁ ਵਾਜਬ ਹੈ ਸਿਕਿਉਰਿਟੀ ਦਾ। ਇਸ ਤੋਂ ਇਲਾਵਾ ਦੂਜਾ ਪੁਆਇੰਟ ਜਿਹੜਾ ਉਹ ਕੰਸਰਨ ਜਿਹੜਾ ਉਹ ਰੇਜ਼ ਕੀਤਾ ਜਾ ਰਿਹਾ ਹੈ ਸਿੱਖ ਸੰਗਤ ਦੇ ਵੱਲੋਂ, ਉਹ ਇਹ ਹੈ ਕਿ ਜਿਹੜਾ ਚੀਨ ਹੈ, ਪਾਕਿਸਤਾਨ ਨੂੰ ਤਾਂ ਸਿਕਿਉਰਿਟੀ ਰੀਜ਼ਨ ਕਰਕੇ ਭਾਰਤ ਸਰਕਾਰ ਕਹਿ ਰਹੀ ਹੈ ਕਿ ਜੱਥਾ ਨਹੀਂ ਜਾ ਸਕਦਾ, ਪਰ ਚੀਨ ਨੂੰ ਵੀ ਭਾਰਤ ਦਾ ਕੋਈ ਬਹੁਤਾ ਚੰਗਾ ਸਹਿਯੋਗੀ ਜਿਹੜਾ ਉਹ ਨਹੀਂ ਮੰਨਿਆ ਜਾਂਦਾ, ਜਾਂ ਆਪਾਂ ਕਹਿੰਦੇ ਕਿ ਰਿਸ਼ਤੇ ਬਹੁਤੇ ਚੰਗੇ ਚੀਨ ਦੇ ਨਾਲ ਸੁਖਾਵੇਂ ਨਹੀਂ ਰਹਿੰਦੇ। ਬਾਰਡਰ ਡਿਸਪਿਊਟ ਤਾਂ ਕਾਫੀ ਲੰਬੇ ਸਮੇਂ ਤੋਂ, ਕਈ ਦਹਾਕਿਆਂ ਤੋਂ ਲਗਾਤਾਰ ਚਾਈਨਾ ਦੇ ਨਾਲ ਚੱਲਦਾ ਆ ਰਿਹਾ ਹੈਗਾ। ਇਸ ਤੋਂ ਇਲਾਵਾ ਇੱਕ ਵਾਰ ਵੀ ਜਿਹੜੀ ਹੈ ਚਾਈਨਾ ਨਾਲ ਹੋ ਚੁੱਕੀ ਹੈ, ਇੰਡੋ ਚਾਈਨਾ ਵਾਰ। ਤੇ ਉਸ ਦੇ ਬਾਵਜੂਦ ਗਲਵਾਨ ਵੈਲੀ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਭਾਰਤ ਤੇ ਚਾਈਨਾ ਦੇ ਜਿਹੜੇ ਫੌਜੀ ਆ ਉਹਨਾਂ 'ਚ ਝੜਪਾਂ ਵੀ ਹੋਈਆਂ ਨੇ, ਫੌਜੀ ਸ਼ਹੀਦ ਵੀ ਹੋਏ ਨੇ ਭਾਰਤ ਦੇ। ਤੇ ਉਸੇ ਵਿਚਾਲੇ ਜਿਹੜਾ ਹੁਣ ਇੱਕ ਮੀਟਿੰਗ ਹੋਈ ਜੋ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਸ਼ੀ ਜਿਨਪਿੰਗ ਚਾਈਨਾ ਦੇ ਰਾਸ਼ਟਰਪਤੀ, ਅਤੇ ਉਸ ਤੋਂ ਪਹਿਲਾਂ ਇੱਕ ਫੋਰਨ ਮਿਨਿਸਟਰੀ ਜਿਹੜੀ ਹੈ, ਫੋਰਨ ਮਿਨਿਸਟਰ ਨੇ ਚਾਈਨਾ ਦੇ, ਉਹ ਵੀ ਆਉਂਦੇ ਨੇ ਭਾਰਤ ਤੇ। ਇੱਕ ਸਮਝੌਤਾ ਹੁੰਦਾ, ਇੱਕ ਕਹਿ ਲਓ ਕਿ ਅੰਡਰਸਟੈਂਡਿੰਗ ਹੁੰਦੀ ਹੈ ਕਿ ਹੋਰ ਜ਼ਿਆਦਾ ਜੋ ਟ੍ਰੇਡ ਜਿਹੜਾ ਉਹ ਚਾਈਨਾ ਦੇ ਨਾਲ ਹੋਏਗਾ। ਇਸ ਤੋਂ ਇਲਾਵਾ ਜਿਹੜਾ ਡਾਇਰੈਕਟ ਫਲਾਈਟਸ ਨੇ ਜਿਹੜੀਆਂ ਉਹ ਚਾਈਨਾ ਦੇ ਲਈ ਹੋਣਗੀਆਂ। ਔਰ ਇਸੇ ਸਭ ਦੇ ਵਿਚਾਲੇ ਤਕਰੀਬਨ ਪੰਜ ਛੇ ਸਾਲ ਬਾਅਦ ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਕੈਲਾਸ਼ ਮਾਨਸਰੋਵਰ ਯਾਤਰਾ ਹੈਗੀ ਹੈ ਚਾਈਨਾ ਦੇ ਲਈ, ਉਹ ਵੀ ਜਿਹੜਾ ਭਾਰਤ ਦੇ ਸ਼ਰਧਾਲੂ ਜਿਹੜੇ ਆ ਉਹ ਇਸ ਵਾਰ ਜਾ ਰਹੇ ਨੇ, ਉੱਥੇ ਆਪਣੇ ਧਾਰਮਿਕ ਸਥਾਨ ਦੇ ਉੱਪਰ ਨਤਮਸਤਕ ਹੋ ਰਹੇ ਨੇ। ਜਦੋਂ ਕਿ ਚਾਈਨਾ ਦੇ ਬਾਰੇ ਇਹ ਗੱਲ ਵੀ ਭਾਰਤ ਦੇ ਫੌਜੀ ਜਰਨੈਲ ਕਹਿ ਚੁੱਕੇ ਨੇ ਕਿ ਆਪਰੇਸ਼ਨ ਸਿੰਦੂਰ ਦੇ ਵਿੱਚ ਚਾਈਨਾ ਨੇ ਪਾਕਿਸਤਾਨ ਦਾ ਜਿਹੜਾ ਉਹ ਤਕਨੀਕੀ ਪੱਖੋਂ ਤੇ ਹਰ ਪੱਖੋਂ ਜਿਹੜਾ ਉਹ ਸਾਥ ਦਿੱਤਾ, ਬਲਕਿ ਪਾਕਿਸਤਾਨ ਦਾ ਇੱਕ ਟੈਸਟਿੰਗ ਲੈਬੋਰੇਟਰੀ ਜਿਹੜੀ ਹੈ ਉਹ ਚਾਈਨਾ ਦੀ ਬਣੀ ਰਹੀ। ਚਾਈਨਾ ਆਪਣੇ ਅਤਿ ਆਧੁਨਿਕ ਹਥਿਆਰ ਜਿਹੜਾ ਉੱਥੇ ਉਸਨੇ ਟੈਸਟ ਕੀਤੇ ਨੇ ਇਸ ਆਪਰੇਸ਼ਨ ਸਿੰਦੂਰ ਦੇ ਵਿੱਚ। ਇਹ ਇਹ ਗੱਲਾਂ ਜਿਹੜੀਆਂ ਨੇ ਭਾਰਤ ਦੇ ਫੌਜੀ ਜਰਨੈਲ ਜਿਹੜੇ ਆ ਉਹ ਕਹਿ ਚੁੱਕੇ ਆ। ਬਾਵਜੂਦ ਇਸ ਦੇ ਆ ਜਿਹੜੇ ਹਿੰਦੂ ਸ਼ਰਧਾਲੂ ਹੈਗੇ ਨੇ ਉਹ ਕੈਲਾਸ਼ ਮਾਨਸਰੋਵਰ ਦੀ ਯਾਤਰਾ ਜਿਹੜੀ ਹੈ ਉਹ ਇਸ ਵਾਰ ਕਰ ਰਹੇ ਨੇ। ਬਿਲਕੁਲ ਠੀਕ ਹੈ, ਕਰਨੀ ਵੀ ਚਾਹੀਦੀ ਹੈ। ਰਿਸ਼ਤੇ ਜਿਹੜੇ ਆ ਸੁਖਾਵੇਂ ਆਪਣੇ ਗੁਆਂਢੀ ਮੁਲਕਾਂ ਦੇ ਨਾਲ ਹੋਣੇ ਵੀ ਚਾਹੀਦੇ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਪਰ ਉਸੇ ਸਮੇਂ ਦੇ ਵਿੱਚ ਸਿੱਖ ਸ਼ਰਧਾਲੂਆਂ ਦੇ ਉੱਪਰ ਇਸ ਤਰੀਕੇ ਦੀ ਪਾਬੰਦੀ ਲਾਉਣੀ, ਸਿਕਿਉਰਿਟੀ ਰੀਜ਼ਨ ਦੇਣਾ, ਇਹ ਜਿਹੜਾ ਉਹ ਸਿੱਖ ਸੰਗਤ ਜਿਹੜੀ ਇਸ ਦੇ ਉੱਪਰ ਨਾਰਾਜ਼ਗੀ ਜ਼ਾਹਰ ਕਰ ਰਹੀ ਹੈ। ਔਰ ਇਸ ਨੂੰ ਲੈ ਕੇ ਮੈਂ Dr. Khushal Singh, ਜੋ ਕਿ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਚੰਡੀਗੜ੍ਹ ਦੇ ਵਿੱਚ ਜਨਰਲ ਸਕੱਤਰ ਨੇ, ਉਹਨਾਂ ਦੇ ਨਾਲ ਮੈਂ ਇਸ ਬਾਰੇ ਗੱਲਬਾਤ ਕੀਤੀ ਹੈਗੀ। ਕੀ ਕੁਝ ਉਹ ਇਸ ਬਾਰੇ ਕਹਿੰਦੇ ਨੇ, ਆਓ ਇੱਕ ਵਾਰ ਸੁਣਦੇ ਹਾਂ।
ਕਿ ਕੋਈ ਵਿਦੇਸ਼ੀ ਜਾਂਦਾ ਹੈਗਾ, ਉੱਥੇ ਦੀ ਸਰਕਾਰ ਦੀ ਜ਼ਿੰਮੇਵਾਰੀ ਆ। ਹੁਣ ਇੱਥੇ ਬੰਦੇ ਜਿਹੜੇ ਬਿਆਨ ਦੇ ਰਹੇ ਆ ਵੀ ਪੰਜਾਬ ਸਰਕਾਰ ਸਿਕਿਉਰਿਟੀ ਕਰੇਗੀ, ਪੰਜਾਬ ਸਿਕਿਉਰਿਟੀ ਕਿਵੇਂ ਕਰੇਗੀ? ਵਾਹਗੇ ਤੋਂ ਬਾਅਦ ਤਾਂ ਉਹ ਜਦੋਂ ਤੁਸੀਂ ਕ੍ਰਾਸ ਕਰ ਗਏ ਹੋ ਬਾਰਡਰ, ਤਾਂ ਫਿਰ ਤਾਂ ਉਹਨਾਂ ਦੀ ਪਾਕਿਸਤਾਨ ਦੀ ਜ਼ਿੰਮੇਵਾਰੀ ਬਣਦੀ ਆ, ਉਹ ਸਿਕਿਉਰਿਟੀ ਦੇਣਗੇ, ਉਹ ਦਿੰਦੇ ਵੀ ਆ। ਜੇ ਉਹ ਇੰਗਲੈਂਡ ਤੋਂ ਆਏ ਸਿੱਖਾਂ ਨੂੰ ਦੇਣਗੇ ਜਾਂ ਅਮਰੀਕਾ ਤੋਂ ਆਏ ਸਿੱਖਾਂ ਨੂੰ ਸਿਕਿਉਰਿਟੀ ਦੇਣਗੇ, ਤੇ ਭਾਰਤ ਵਾਲੇ ਨੂੰ ਕਿਉਂ ਨਹੀਂ ਦੇਣਗੇ? ਸਾਰਿਆਂ ਦੇ ਪ੍ਰਬੰਧ ਇੱਕੋ ਥਾਂ ਤੇ ਗੁਰਦੁਆਰੇ 'ਤੇ ਹੁੰਦੇ, ਇੱਕੋ ਥਾਂ ਤੇ ਜਥੇ ਰਹਿੰਦੇ ਆ, ਚਾਹੇ ਕਿਸੇ ਵੀ ਦੇਸ਼ 'ਚ ਹੁੰਦੇ ਆ, ਅਲੱਗ-ਅਲੱਗ ਤਾਂ ਹੈ ਨਹੀਂ ਗੇ। ਸੋ ਇਸ ਤਰ੍ਹਾਂ ਮੈਨੂੰ ਲੱਗਦਾ ਕਿ ਸਾਰਾ ਜਿਹੜਾ ਆ ਇਹ ਗਲਤ ਜਿਹੜਾ ਆ ਉਹ ਗਲਤ ਬਿਆਨੀ ਕੀਤੀ ਜਾ ਰਹੀ ਹੈ। ਅਸਲ 'ਚ ਇਹ ਜਿਹੜਾ ਆ ਆਪਣੀ ਕਿੜ ਕੱਢਣਾ ਚਾਹੁੰਦੇ ਆ, ਜਿਹੜੀ ਇਹਨਾਂ ਨੇ ਜਿਹੜੀ ਸਟੇਟ ਦੀਆਂ ਇੰਸਟੀਟਿਊਸ਼ਨਾਂ ਫੇਲ ਹੋ ਰਹੀਆਂ ਨੇ। ਪਾਕਿਸਤਾਨ ਦੀ ਸਿਕਿਉਰਿਟੀ ਦੀ ਤਾਂ ਇਹਨਾਂ ਨੂੰ ਫਿਕਰ ਹੈ, ਜਿਹੜੀ ਸਭ ਤੋਂ ਸਿਕਿਉਰਿਟੀ ਜੇਲ੍ਹ ਜੇਲ੍ਹਾਂ 'ਚ ਮੰਨੀ ਜਾਂਦੀ ਹੈ, ਜੇਲ੍ਹ 'ਚ ਤਾਂ ਬੜੀ ਵੱਡੀਆਂ ਦੀਵਾਰਾਂ ਹੁੰਦੀਆਂ, ਬੜੀ ਸਿਕਿਉਰਿਟੀ ਹੁੰਦੀ ਆ, ਉੱਥੇ ਤਾਂ ਤੁਹਾਡੇ ਬੰਦੇ ਮਰ ਰਹੇ, ਉੱਥੇ ਤਾਂ ਤੁਹਾਡੇ ਕੋਲ ਸਿਕਿਉਰਿਟੀ ਹੋ ਨਹੀਂ ਰਹੀ ਹੈਗੀ, ਤੇ ਤੁਸੀਂ ਪਾਕਿਸਤਾਨ ਦੇ ਦੂਸਰੇ ਦੇਸ਼ 'ਚ ਜਾ ਕੇ ਸਿਕਿਉਰਿਟੀ ਕੀ ਕਰਨੀ ਹੈਗੀ ਹੈ? ਸੋ ਇਹ ਸਾਰਾ ਕੁਝ ਗਲਤ ਵਰਤਾਂਤ ਸਿਰਜ ਰਿਹਾ। ਮੈਨੂੰ ਲੱਗਦਾ ਕਿ ਇਹ ਇਹਦੇ ਨਾਲ ਕੋਈ ਇਹਨਾਂ ਦੀ ਇਸ ਤਰ੍ਹਾਂ ਦੀ ਮਨਸ਼ਾ ਹੁਣ ਇਹ ਤਾਂ ਇਹ ਵੀ ਹਿੰਦੂ ਜਿਹੜਾ ਸਮਾਜ ਹੈ ਉਹਨੂੰ ਵੀ ਭਰਮਾਉਣ ਦੇ ਵਿੱਚ ਇਹ ਐਕਸਪੋਜ਼ ਹੋ ਰਿਹਾ, ਫੇਲ ਹੋ ਰਿਹਾ। ਉੱਥੇ ਵੀ ਉਹਨਾਂ ਦਾ ਕੋਈ ਗੱਲ ਬਣਨੀ ਨਹੀਂ, ਕਿਉਂਕਿ ਉਹਨਾਂ ਨੂੰ ਹੌਲੀ ਹੌਲੀ ਪਤਾ ਲੱਗ ਗਿਆ ਹੈਗਾ ਸਾਰੀ ਗੱਲ।
ਜਿਹੜਾ ਤੁਸੀਂ ਚਾਈਨਾ ਦਾ ਜ਼ਿਕਰ ਕੀਤਾ ਕਿ ਚਾਈਨਾ ਦੇ ਨਾਲ ਵੀ ਭਾਰਤ ਦੇ ਕੋਈ ਜ਼ਿਆਦਾ ਚੰਗੇ ਸੰਬੰਧ ਜਿਹੜੇ ਆ ਪਿਛਲੇ ਸਮੇਂ ਦੇ ਵਿੱਚ ਰਹੇ ਨਹੀਂ ਹੈਗੇ। ਬਾਵਜੂਦ ਇਸ ਦੇ ਹੁਣ ਕੈਲਾਸ਼ ਮਾਨਸਰੋਵਰ ਦੀ ਯਾਤਰਾ ਜਿਹੜੀ ਹੈ ਉਸ ਦੇ ਉੱਪਰ ਤੀਰਥ ਯਾਤਰੀ ਜਿਹੜੇ ਆ ਉਹ ਜਾ ਰਹੇ ਹੈਗੇ ਆ। ਜੇ ਉਸ ਦੇ ਨਾਲ ਸੰਬੰਧ ਨਾ ਚੰਗੇ ਹੁੰਦੇ ਹੋਏ ਵੀ ਤੀਰਥ ਯਾਤਰਾ ਜਿਹੜੀ ਆ ਹੋ ਸਕਦੀ ਹੈ, ਤਾਂ ਫਿਰ ਇੱਥੇ ਇੱਕ ਤਰੀਕੇ ਨਾਲ ਇਹ ਵਿਤਕਰਾ ਹੀ ਹੈ ਫਿਰ।
ਬਹੁਤ ਵੱਡੇ ਪੱਧਰ ਤੇ। ਉਹ ਮੈਂ ਕਹਿੰਦਾ ਵਾਰ-ਵਾਰ ਜਿਹੜੇ ਧਾਰਮਿਕ ਜਿਹੜਾ ਸਾਡੇ ਘੱਟ ਗਿਣਤੀ ਵਰਗ ਨੇ, ਉਹਨਾਂ ਦੇ ਵਿੱਚ ਇੱਕ ਗੁਲਾਮੀ ਦਾ ਅਹਿਸਾਸ ਪੈਦਾ ਕਰਨ ਵਾਸਤੇ, ਕਰਾਉਣ ਵਾਸਤੇ ਕਿ ਬਾਕੀ ਭਾਈਚਾਰੇ ਨੂੰ ਇਹ ਖੁਸ਼ ਕਰਨਾ ਲੱਗਦਾ ਹੈ ਕਿ ਇਹ ਖੁਸ਼ ਹੋਏਗਾ, ਪਰ ਖੁਸ਼ ਹੋਣਾ ਜਿਹੜਾ ਗਲਤਫਹਿਮੀ ਹੈ। ਉੱਥੇ ਵੀ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਆ ਕਿ ਇਹ ਐਕਚੁਅਲੀ ਗੱਲ ਕੀ ਹੈ, ਕਿਉਂਕਿ ਇਹਨਾਂ ਦਾ ਬਹੁਤ ਜਿਹੜਾ ਝੂਠ ਹੈ ਪਿਛਲੇ ਸਮੇਂ ਦੌਰਾਨ ਜਿਹੜਾ ਸੰਦੂਰ ਉਹਦੇ ਦਾ ਹੀ ਆ ਗਿਆ ਆ, ਤੇ ਉਹ ਇੱਧਰ ਤੱਕ ਹੁਣ ਉਹ ਸੁਸਾਇਟੀ ਦੇ ਵਿੱਚ ਵੀ ਇਹਨਾਂ ਦੀ ਜਿਹੜਾ ਗ੍ਰਾਫ ਦਿਨੋਂ ਦਿਨ ਡਿੱਗਦਾ ਜਾ ਰਿਹਾ। ਇਸ ਕਰਕੇ ਜਿਹੜੇ ਹੋਸ਼ੇ ਯਤਨ ਜਿਹੜੇ ਆ ਉਹ ਕੀਤੇ ਜਾ ਰਹੇ ਆ। ਇਹਨਾਂ ਨਾਲ ਕੁਝ ਬਣਨ ਵਾਲਾ ਨਹੀਂ, ਸਗੋਂ ਕਿ ਬੇਗਾਨਗੀ ਦਾ ਅਹਿਸਾਸ ਪੰਜਾਬ ਦੇ ਵਿੱਚ ਇੱਕ ਪ੍ਰਧਾਨ ਮੰਤਰੀ ਆ ਕੇ ਇਹ ਫੌਜੀ ਜਿਹੜਾ ਹੈਗਾ ਆ ਉਹ ਖੇਤਰ ਦੇ ਆ ਕੇ ਵਿੱਚ ਇਹਨੂੰ ਪ੍ਰੈਸ ਕਾਨਫਰੰਸ ਕਰਨੀ ਪੈਂਦੀ ਫੌਜ ਜਾਂ ਆਰਮੀ ਬੇਸ ਦੇ ਵਿੱਚ, ਤਾਂ ਇਸ ਤੋਂ ਮੰਦਭਾਗਾ ਕਿ ਜੇ ਪ੍ਰਧਾਨ ਮੰਤਰੀ ਸਿਕਿਉਰ ਨਹੀਂ ਹੈ ਦੇਸ਼ ਦੇ ਵਿੱਚ ਤੇ ਫਿਰ ਬਾਕੀਆਂ ਦਾ ਕੀ ਕਰ ਸਕਦੇ ਹੋ? ਤੇ ਇਹ ਸਾਰਾ ਜਿਹੜਾ ਆ ਆਪਣੇ ਲੋਕਾਂ ਦੇ ਨਾਲ, ਜੇ ਇਸ ਤਰ੍ਹਾਂ ਪੰਜਾਬ ਦੇ ਨਾਲ ਚਾਹੇ ਹੜ੍ਹਾਂ ਦਾ ਮਸਲਾ ਹੋਵੇ ਚਾਹੇ ਹੋਰ ਮਸਲੇ ਹੋਣ, ਜੇ ਇਸ ਤਰ੍ਹਾਂ ਦਾ ਇੱਕ ਵਤੀਰਾ ਜਾਰੀ ਰੱਖਣਾ ਆ ਤਾਂ ਉਹਦੇ ਨਾਲ ਬੇਗਾਨਗੀ ਦਾ ਅਹਿਸਾਸ ਹੋ ਰਹੇਗਾ ਔਰ ਇਹਨਾਂ ਦੇ ਕਿਸੇ ਵੀ ਮੁਸੀਬਤ ਦੇ ਟਾਈਮ ਤੇ ਇਹਨਾਂ ਦੇ ਵਾਸਤੇ ਸਭ ਤੋਂ ਅੱਗੇ ਲੜਨ ਵਾਲਾ, ਅੱਗੇ ਖੜਨ ਵਾਲਾ ਪੰਜਾਬ ਹੈ। ਜੇ ਇਹਨਾਂ ਨੇ ਉਹਦੇ 'ਚ ਹੀ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਤਾ ਤੇ ਇਹ ਦੇਸ਼ ਲਈ ਵੀ ਸਭ ਤੋਂ ਵੱਧ ਵੱਧ ਹੈ ਜਿਹੜਾ ਉਹ ਖਤਰਨਾਕ ਜਾਂ ਹਾਨੀਕਾਰਕ ਹੋਏਗਾ। ਜਿਹੜਾ ਇਹ ਜਿਸ ਅੱਗ ਦੇ ਨਾਲ ਇਹ ਖੇਡਣਾ ਚਾਹੁੰਦੇ ਆ ਉਹਦੇ ਵਿੱਚ ਫਿਰ ਇਹਨਾਂ ਦੇ ਵੱਸ 'ਚ ਨਹੀਂ ਰਹਿਣਾ ਕੀ ਕੀ ਭਸਮ ਹੋਣਾ ਆ।
ਜੀ,
ਅੱਗ ਲਾਉਣ ਲਾਉਣਾ ਤੇ ਇਹਨਾਂ ਦੀ ਦੀ ਵੱਸ 'ਚ ਹੋ ਸਕਦਾ ਆ, ਪਰ ਅੱਗ ਫਿਰ ਕਿੱਥੇ ਕਿੱਥੇ ਤੱਕ ਸੀਮਿਤ ਰਹੇਗੀ ਇਹ ਨਹੀਂ, ਇਹ ਇਸ ਤਰ੍ਹਾਂ ਨਹੀਂ। ਇਸ ਘੱਟੋ ਘੱਟ ਜਿਹੜਾ ਸਿੱਖ ਸਮਾਜ ਹੈ ਉਹਦਾ ਜਿਹੜਾ ਹੈ ਗੁਰਦੁਆਰਿਆਂ ਨੂੰ ਲੈ ਕੇ, ਆਪਣੇ ਧਾਰਮਿਕ ਸਥਾਨਾਂ ਨੂੰ ਲੈ ਕੇ ਸਾਡੇ ਵਾਸਤੇ ਉਹੀ ਥਾਂ ਰੱਖਦਾ ਹੈ ਨਨਕਾਣਾ ਸਾਹਿਬ, ਜੋ ਮੁਸਲਮਾਨ ਭਾਈਚਾਰੇ ਵਾਸਤੇ ਮੱਕਾ ਮਦੀਨਾ ਆ, ਸਾਡੇ ਵਾਸਤੇ ਓਨਾ ਪਵਿੱਤਰ ਹੈ। ਅਸੀਂ ਮੁਗਲ ਰਾਜ ਵੇਲੇ, ਅੰਗਰੇਜ਼ ਰਾਜ ਵੇਲੇ ਕਦੀ ਜਿਹੜੀਆਂ ਹਕੂਮਤ ਦੀਆਂ ਲਾਈਆਂ ਰੋਕਾਂ ਨੂੰ ਦੇ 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 ਪਰਵਾਹ ਨਹੀਂ ਕੀਤੀ, ਤੇ ਮੈਨੂੰ ਲੱਗਦਾ ਸਿੱਖ ਸਮਾਜ ਇਸ ਤਰ੍ਹਾਂ ਨਹੀਂ ਕਰੇਗਾ। ਤੇ ਇਹਨੂੰ ਠੀਕ ਹੈ ਅੱਜ ਪਾਵਰ ਦੇ ਨਾਲ ਰੋਕ ਸਕਦੇ ਆ, ਲੇਕਿਨ ਉਹਨਾਂ ਦੇ ਵਿੱਚ ਜਿਹੜਾ ਇੱਕ ਆਪਣੀ ਸਰਕਾਰ ਦਾ, ਆਪਣੇ ਦੇਸ਼ ਦਾ ਅਹਿਸਾਸ ਹੈ ਉਹ ਕਾਫੀ ਹੱਦ ਤੱਕ ਲਗਾਤਾਰ ਵਿਤਕਰੇ ਹੋ ਰਹੇ ਨੇ, ਭਾਵੇਂ ਸਾਡੇ ਉਹ ਬੰਦੀ ਦੇ ਸਿੱਖਾਂ ਦੇ ਮਸਲੇ ਹੋਣ, ਹਰੇਕ ਨੂੰ ਕਾਨੂੰਨਾਂ ਦੇ ਵਿੱਚ ਜਿਹੜੀ ਹੈਗੀ ਆ ਪ੍ਰਕਿਰਿਆ ਹੈਗੀ ਉਹਦੇ ਵਿੱਚ ਹਰ ਥਾਂ ਤੇ ਅੱਜ ਘੱਟ ਗਿਣਤੀ ਕੌਮਾਂ ਨੇ ਜਿਹੜੀਆਂ ਉਹ ਇਹ ਵਿਤਕਰਾ ਜਿਹੜੀਆਂ ਨੇ ਉਹ ਪ੍ਰਤੱਖ ਰੂਪ ਵਿੱਚ ਮਹਿਸੂਸ ਕਰ ਰਹੀਆਂ ਨੇ, ਤੇ ਮੈਨੂੰ ਇਹ ਬੇਗਾਨਗੀ ਦੇ ਅਹਿਸਾਸ ਜਿਹੜਾ ਲਗਾਤਾਰ ਵੱਧ ਰਿਹਾ।
ਸਿੱਖਾਂ ਦੇ ਕੋਲ ਕੀ ਆਪਸ਼ਨ ਹੈ ਇਸ ਨੂੰ ਲੈ ਕੇ ਹੁਣ ਜੇ ਇਹ, ਕਿਉਂਕਿ ਹੁਣ ਫਿਲਹਾਲ ਤਾਂ ਰੋਕ ਲਾਈ ਹੋਈ ਹੈ, ਕੀ ਕੋਈ ਕਾਨੂੰਨੀ ਪ੍ਰਕਿਰਿਆ ਜਾਂ ਕੋਈ ਇੰਟਰਨੈਸ਼ਨਲ ਬਾਡੀ, ਕੀ ਕੀ ਕਰਨਾ ਕੀ ਚਾਹੀਦਾ ਹੁਣ ਸਿੱਖਾਂ ਨੂੰ ਇਸ ਜਦੋਂ ਸਿਚੁਏਸ਼ਨ ਦੇ ਵਿੱਚ ਹੈਗੇ ਆ ਉਹ?
ਦੇਖੋ ਜੀ, ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈਗਾ ਕਿ ਇਹਦੇ ਵਿੱਚ ਕੋਈ ਸਾਡਾ ਭਾਈਚਾਰਾ ਕੋਈ ਜਿਹੜੀ ਆ ਉਹ ਵੱਡੀ ਕੋਈ ਬਗਾਵਤ ਕਰਦੇ ਕਰਦਾ ਨਹੀਂ। ਸਾਨੂੰ ਆਪਣਾ ਆਪਣੀ ਜਿਹੜੀ ਆਵਾਜ਼ ਹੈ ਉਹ ਜਥੇਬੰਦਕ ਰੂਪ ਵਿੱਚ ਸਾਰਿਆਂ ਥਾਵਾਂ ਤੋਂ ਆਉਣੀ ਚਾਹੀਦੀ ਹੈ ਤੇ ਮੋਰਲ ਪ੍ਰੈਸ਼ਰ ਹੀ ਸਰਕਾਰਾਂ ਦੇ ਉੱਤੇ ਕੰਮ ਕਰਦਾ ਹੈ। ਜਦੋਂ ਵੱਡੀ ਗਿਣਤੀ ਦੇ ਵਿੱਚ ਲੋਕ ਇਹ ਇਹ ਇਹਦੀ ਆਵਾਜ਼ ਉਠਾਉਣਗੇ ਤਾਂ ਸਰਕਾਰਾਂ ਨੂੰ ਝੁਕਣਾ ਪੈਂਦਾ ਹੈ। ਜਿਸ ਤਰ੍ਹਾਂ ਤਿੰਨ ਕਾਨੂੰਨਾਂ ਦੇ ਮਸਲੇ 'ਤੇ ਝੁਕੀ ਆ, ਇਸ ਤਰ੍ਹਾਂ ਸਾਨੂੰ ਆਵਾਜ਼ ਹੀ ਜਿਹੜੀ ਵੱਡੀ ਇਕੱਠੀ ਇਕਸੁਰ ਹੋ ਕੇ ਜਿਹੜੀ ਆ ਕਹਿਣੀ ਪਏਗੀ। ਜਿਸ ਤਰ੍ਹਾਂ ਅਸੀਂ ਬਾਕੀ ਮਸਲਿਆਂ ਦੇ ਉੱਤੇ ਵੀ ਜਿਹੜੀ ਇੱਕ ਮੱਤ ਹੈ, ਮੰਨ ਲਓ ਜੇ ਹੜ੍ਹਾਂ ਦਾ ਮਸਲਾ ਹੈਗਾ ਆ, ਉਹਦੇ 'ਚ ਇੱਕ ਮੱਤ ਹੋ ਕੇ ਅਸੀਂ ਸਾਡੀ ਸਿਵਲ ਸੁਸਾਇਟੀ ਜਾਗਰਤ ਹੋਈ ਹੈ। ਇਸ ਮਸਲੇ ਨੂੰ ਪੋਲੀਟੀਕਲ ਪਾਰਟੀਆਂ ਨੇ ਆਪਣੀਆਂ ਮਜਬੂਰੀਆਂ ਤੋਂ ਜਿਹੜੇ ਆ ਬਿਆਨਬਾਜ਼ੀ ਕਰਨੀ ਹੈ ਤੇ ਉਹਨਾਂ ਦੀਆਂ ਲਿਮਟ ਹੁੰਦੀ, ਸੀਮਾਵਾਂ ਹੁੰਦੀਆਂ ਨੇ, ਤੇ ਲੇਕਿਨ ਸਿੱਖ ਜਿਹੜੀ ਸਿੱਖ ਸਿਵਲ ਸੁਸਾਇਟੀ ਆ ਉਹਨੂੰ ਅੱਗੇ ਆਉਣਾ ਚਾਹੀਦਾ। ਮੈਂ ਕਹਿੰਦਾ ਸਾਰੀ ਪੰਜਾਬੀ ਸਿਵਲ ਸੁਸਾਇਟੀ, ਜਿਵੇਂ ਅੱਜ ਵੀ ਤੁਸੀਂ ਦੇਖਿਆ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਹਿੰਦੂ ਭਾਈਚਾਰੇ ਦੇ ਲੋਕ, ਮੁਸਲਮਾਨ ਭਾਈਚਾਰੇ ਦੇ ਲੋਕ ਸਾਡੇ ਨਾਲ ਖੜ੍ਹੇ ਆ। ਤੇ ਇਸ ਸਮੁੱਚੇ ਪੰਜਾਬੀਆਂ ਦੀ ਜਿਹੜੀ ਆ ਇਹ ਮੰਗ ਹੋਣੀ ਚਾਹੀਦੀ ਹੈ ਕਿ ਗੁਰੂ ਨਾਨਕ ਨਾਮ ਲੇਵਾ ਜਿਹੜੇ ਲੋਕ ਨੇ ਉਹ ਇਕੱਠੇ ਹੋ ਕੇ ਗੁਰੂ ਨਾਨਕ ਸਾਹਿਬ ਜੀ ਦੇ ਥਾਂ ਦੇ ਦਰਸ਼ਨਾਂ ਤੋਂ ਜਿਨ੍ਹਾਂ ਨੂੰ ਵਾਂਝਾ ਕੀਤਾ ਜਾ ਰਿਹਾ, ਉਹਨਾਂ ਦੇ ਖਿਲਾਫ ਜਿਹੜੀ ਆ ਇੱਕ ਮਤ ਹੋ ਕੇ ਆਵਾਜ਼ ਉਠਾਉਣੀ ਚਾਹੀਦੀ।
Dr. Khushal Singh ਦੀ ਗੱਲਬਾਤ ਤੁਸੀਂ ਸੁਣ ਲਈ ਹੈ। ਮੈਂ ਜਾਂਦੇ ਜਾਂਦੇ ਹੁਣ ਇੱਕ ਜ਼ਿਕਰ ਤੁਹਾਡੇ ਨਾਲ ਹੋਰ ਕਰ ਦਿੰਦਾ ਇੱਕ ਕਿ ਪੂਰੀ ਦੁਨੀਆ ਦੇ ਵਿੱਚ ਧਾਰਮਿਕ ਥਾਵਾਂ ਤੇ ਲੋਕ ਜਾ ਕੇ ਨਤਮਸਤਕ ਹੁੰਦੇ ਨੇ, ਸਰਹੱਦਾਂ ਤੋਂ ਬਾਹਰ ਜਾ ਕੇ ਵੀ ਨਤਮਸਤਕ ਹੁੰਦੇ ਨੇ। ਮੱਕਾ ਮਦੀਨਾ ਦੇ ਤੁਸੀਂ ਜਾਣਦੇ ਹੋ, ਪੂਰੀ ਦੁਨੀਆ ਦੇ ਮੁਸਲਿਮਸ ਜਿਹੜੇ ਨੇ ਉੱਥੇ ਜਾ ਕੇ ਨਤਮਸਤਕ ਹੁੰਦੇ ਨੇ। ਹਾਲਾਂਕਿ ਠੀਕ ਹੈ, ਉਹਨਾਂ ਨੇ ਇੱਕ ਇਹ ਜ਼ਰੂਰ ਹੈ ਕਿ ਕਿੰਨੇ ਲੋਕ ਵਿਜ਼ਿਟ ਕਰ ਸਕਦੇ ਨੇ ਇਹ ਜ਼ਰੂਰ ਤੈਅ ਕਰਦੇ ਨੇ, ਕਿਉਂਕਿ ਉੱਥੇ ਜ਼ਿਆਦਾ ਜਿਹੜਾ ਰਸ਼ ਵੀ ਨਾ ਹੋਵੇ ਔਰ ਅੱਛੇ ਤਰੀਕੇ ਨਾਲ ਲੋਕ ਜਿਹੜਾ ਵਿਜ਼ਿਟ ਕਰ ਲੈਣ, ਇਹ ਚੀਜ਼ ਜ਼ਰੂਰ ਹੁੰਦੀ ਹੈ, ਪਰ ਰੁਕਾਵਟ ਕਿਸੇ ਤਰੀਕੇ ਦੀ ਜਿਹੜੀ ਆ ਉਹ ਨਹੀਂ ਲਾਈ ਜਾਂਦੀ ਹੈਗੀ ਹੈ। ਪੂਰੀ ਦੁਨੀਆ ਤੋਂ ਮੁਸਲਿਮਸ ਉੱਥੇ ਜਾਂਦੇ ਨੇ। ਇਸ ਤੋਂ ਇਲਾਵਾ ਜਰੂਸਲਮ ਦਾ ਜ਼ਿਕਰ ਜਿਹੜਾ ਉਹ ਜ਼ਰੂਰ ਹੁੰਦਾ। ਜਰੂਸਲਮ ਦੇ ਵਿੱਚ ਜਿਹੜਾ ਉਹ ਕ੍ਰਿਸਚੀਅਨਿਟੀ ਨੂੰ ਮੰਨਣ ਵਾਲੇ ਕ੍ਰਿਸਚੀਅਨਸ, ਇਸਲਾਮ ਨੂੰ ਮੰਨਣ ਵਾਲੇ ਮੁਸਲਿਮਸ ਤੇ ਯਹੂਦੀ ਲੋਕ, ਜਿਊਜ਼ ਲੋਕ ਜਿਹੜੇ ਆ, ਉਹ ਉਹਨਾਂ ਦੇ ਧਾਰਮਿਕ ਸਥਾਨ ਉੱਥੇ ਹੈਗੇ ਆ, ਉਹ ਜਾ ਕੇ ਉੱਥੇ ਜਿਹੜਾ ਉਹ ਨਤਮਸਤਕ ਹੁੰਦੇ ਨੇ ਤੇ ਇਸ ਤਰੀਕੇ ਨਾਲ ਉਹਨਾਂ ਦਾ ਜਿਹੜਾ ਇੱਕ ਰਿਲੀਜੀਅਸ ਰਾਈਟ ਹੈ ਉਹ ਆਪਣਾ ਉਸ ਨੂੰ ਪ੍ਰੈਕਟਿਸ ਕਰਦੇ ਹੈਗੇ ਆ। ਤੋ ਉਮੀਦ ਕਰਦੇ ਆ ਕਿ ਭਾਰਤ ਸਰਕਾਰ ਵੀ ਜਲਦ ਇਸ ਦੇ ਬਾਰੇ ਕੁਝ ਸੋਚੇਗੀ ਤੇ ਜਿਹੜੇ ਸਿੱਖ ਸ਼ਰਧਾਲੂ ਜਾਣਾ ਚਾਹੁੰਦੇ ਨੇ ਪਾਕਿਸਤਾਨ ਦੇ ਵਿੱਚ, ਗੁਰਧਾਮਾਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਜ਼ਰੂਰ ਜਲਦੀ ਹੀ ਉਹਨਾਂ ਨੂੰ ਜਿਹੜੀ ਹੈ ਇਸ ਬਾਬਤ ਮਨਜ਼ੂਰੀ ਮਿਲੇ। ਫਿਲਹਾਲ ਮੈਨੂੰ ਬਲਦੀਪ ਸਿੰਘ ਨੂੰ ਦਿਓ ਇਜਾਜ਼ਤ, ਬਹੁਤ ਧੰਨਵਾਦ।